ਵਧੀਆ ਜ਼ਿੰਦਗੀ ਅਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਬਹੱਤਰ gharelu nuskhe। ਨੰਬਰ ਇੱਕ, ਜੇਕਰ ਤੁਹਾਨੂੰ ਜ਼ੁਕਾਮ ਦੇ ਕਾਰਨ ਸਿਰ ਦਰਦ ਹੋ ਰਿਹਾ ਹੈ ਤਾਂ ਗਰਮ ਪਾਣੀ ਵਿੱਚ ਨਮਕ ਮਿਲਾ ਕੇ ਪੈਰ ਧੋਣ ਨਾਲ ਸਿਰ ਦਰਦ ਦੂਰ ਹੋ ਜਾਂਦਾ ਹੈ। ਨੰਬਰ ਦੋ, ਜਿਨ੍ਹਾਂ ਬੱਚਿਆਂ ਦੀਆਂ ਅੱਖਾਂ ਭੂਰੇ ਰੰਗ ਦੀਆਂ ਹੁੰਦੀਆਂ ਹਨ, ਉਹਨਾਂ ਦਾ ਦਿਮਾਗ ਬਹੁਤ ਤੇਜ਼ ਹੁੰਦਾ ਹੈ। ਨੰਬਰ ਤਿੰਨ, ਆਮਲੇ ਦਾ ਮੁਰੱਬਾ ਖਾਣ ਦੇ ਨਾਲ ਸਰੀਰ ਵਿੱਚ ਕਦੇ ਵੀ ਵਿਟਾਮਿਨ ਸੀ ਦੀ ਕਮੀ ਨਹੀਂ ਹੁੰਦੀ। ਨੰਬਰ ਚਾਰ, ਜੇਕਰ ਤੁਸੀਂ ਕਣਕ ਦੇ ਆਟੇ ਨੂੰ ਬਿਨਾਂ ਛਾਣ ਕੇ ਰੋਟੀਆਂ ਬਣਾ ਲੈਂਦੇ ਹੋ ਤਾਂ ਇਹ ਸਰ ਤੁਹਾਡੀ ਸਿਹਤ ਲਈ ਬਹੁਤ ਜ਼ਿਆਦਾ ਚੰਗਾ ਹੋਵੇਗਾ। ਨੰਬਰ ਪੰਜ, ਪੈਕੇਟ ਵਾਲੀਆਂ ਚੀਜ਼ਾਂ ਅਤੇ ਫਾਸਟ ਫੂਡ ਖਾਣ ਨਾਲ ਸਾਨੂੰ ਪੇਟ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਲਈ ਹਮੇਸ਼ਾ ਘਰ ਦੇ ਬਣੇ ਹੋਏ ਖਾਣੇ ਨੂੰ ਹੀ ਪਹਿਲ ਦਿਓ। ਨੰਬਰ ਛੇ, ਕੋਲਡ ਡਰਿੰਕ, ਚਾਹ ਅਤੇ ਕੌਫੀ ਕਦੇ ਵੀ ਜ਼ਿਆਦਾ ਸੇਵਨ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਆ। ਨੰਬਰ ਸੱਤ, ਗਲੇ ਦੀ ਖਾਰਿਸ਼ ਨੂੰ ਦੂਰ ਕਰਨ ਲਈ ਤੁਸੀਂ ਦੋ ਤਿੰਨ ਤੁਲਸੀ ਦੇ ਪੱਤਿਆਂ ਨੂੰ ਪਾਣੀ 'ਚ ਉਬਾਲੋ ਤੇ ਇਸ ਪਾਣੀ ਨਾਲ ਗਰਾਰੇ ਕਰੋ। ਇਸ ਨਾਲ ਗਲੇ ਦੀ ਖਾਰਿਸ਼ ਤੋਂ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਅੱਠ, ਸੂਰਜ ਚੜ੍ਹਨ ਤੋਂ ਬਾਅਦ ਉੱਠਣਾ ਘਰ ਵਿੱਚ ਦਲਿੱਦਰਤਾ ਅਤੇ ਗਰੀਬੀ ਦੀ ਨਿਸ਼ਾਨੀ ਹੁੰਦਾ ਹੈ। ਨੰਬਰ ਨੌ, ਘਰ ਵਿੱਚ ਜੰਗ ਲੱਗੇ ਹੋਏ ਤਾਲਿਆਂ ਨੂੰ ਕਦੇ ਵੀ ਨਾ ਰੱਖੋ ਕਿਉਂਕਿ ਇਹ ਘਰ ਵਾਸਤੇ ਅਸ਼ੁਭ ਮੰਨੇ ਜਾਂਦੇ ਆ। ਨੰਬਰ ਦਸ, ਜੇਕਰ ਤੁਹਾਨੂੰ ਜ਼ਿਆਦਾ ਚਾਹ ਪੀਣ ਦੀ ਆਦਤ ਆ ਤਾਂ ਚਾਹ ਪੀਣ ਤੋਂ ਬਾਅਦ ਅਤੇ ਪਹਿਲਾਂ ਗੁਨਗੁਨਾ ਪਾਣੀ ਪੀ ਲਓ। ਇਸ ਤਰ੍ਹਾਂ ਕਰਨ ਲਈ ਤੁਹਾਨੂੰ ਚਾਹ ਪੀਣ ਤੋਂ ਬਾਅਦ ਕਦੇ ਵੀ ਕਬਜ਼ ਜਾਂ ਐਸੀਡਿਟੀ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ ਗਿਆਰਾਂ, ਜ਼ਿਆਦਾ ਚਾਹ ਪੀਣ ਦੇ ਨਾਲ ਸਾਡੇ ਸਰੀਰ ਵਿੱਚ ਕੈਫੀਨ ਦੀ ਮਾਤਰਾ ਵੱਧ ਜਾਂਦੀ ਹੈ, ਜਿਸ ਕਾਰਨ ਸਾਨੂੰ ਨੀਂਦ ਘੱਟ ਆਉਂਦੀ ਹੈ ਅਤੇ ਕਈ ਵਾਰ ਘਬਰਾਹਟ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਬਾਰਾਂ, ਵਾਲਾਂ ਵਿੱਚ ਸੂਰਜਮੁਖੀ ਦੇ ਤੇਲ ਦੀ ਮਾਲਿਸ਼ ਕਰਨ ਦੇ ਨਾਲ ਇਹ ਚਮਕਦਾਰ ਅਤੇ ਮੁਲਾਇਮ ਹੋ ਜਾਂਦੇ ਆ। ਨੰਬਰ ਤੇਰਾਂ, ਸਵੇਰੇ ਖਾਲੀ ਪੇਟ ਭਿੱਜੀ ਹੋਈ ਮੂੰਗ ਦਾਲ ਖਾਣ ਦੇ ਨਾਲ ਅਨੀਮੀਆ ਦੀ ਬਿਮਾਰੀ ਦੂਰ ਹੋ ਜਾਂਦੀ ਆ। ਇਸ ਦੇ ਵਿੱਚ ਆਇਰਨ ਪਾਇਆ ਜਾਂਦਾ ਹੈ ਜੋ ਕਿ ਸਾਡੀ ਖੂਨ ਦੀ ਕਮੀ ਨੂੰ ਵੀ ਦੂਰ ਕਰਦਾ ਤੇ ਆਇਰਨ ਦੀ ਕਮੀ ਵੀ ਦੂਰ ਹੋ ਜਾਂਦੀ ਹੈ। ਨੰਬਰ ਚੌਦਾਂ, ਦੁੱਧ ਅਤੇ ਛੋਲਿਆਂ ਦੀ ਭਰਪੂਰ ਮਾਤਰਾ ਵਿੱਚ ਕੈਲਸ਼ੀਅਮ ਅਤੇ ਪ੍ਰੋਟੀਨ ਪਾਇਆ ਜਾਂਦਾ ਹੈ ਜੋ ਕਿ ਹੱਡੀਆਂ ਦੀ ਕਮਜ਼ੋਰੀ ਨੂੰ ਦੂਰ ਕਰਦਾ ਹੈ। ਨੰਬਰ ਪੰਦਰਾਂ, ਬੇਲ ਪੱਤਰ ਦੇ ਪੱਤਿਆਂ ਵਿੱਚ ਫਾਈਬਰ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਦੇ ਪੱਤਿਆਂ ਨੂੰ ਪਾਣੀ ਵਿੱਚ ਉਬਾਲ ਕੇ ਪੀਣ ਦੇ ਨਾਲ ਐਸਿਡਿਟੀ ਅਤੇ ਗੈਸ ਵਰਗੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਨੰਬਰ ਸੋਲਾਂ, ਛਿਲਕੇ ਵਾਲੀ ਦਾਲ ਅਤੇ ਹਰੇ ਪੱਤੇਦਾਰ ਸਬਜ਼ੀਆਂ ਖਾਣ ਦੇ ਨਾਲ ਕੋਲੇਸਟ੍ਰੋਲ ਕੰਟਰੋਲ ਵਿੱਚ ਰਹਿੰਦਾ ਹੈ। ਨੰਬਰ ਸਤਾਰਾਂ, ਕਰੇਲੇ ਨੂੰ ਕੱਟ ਕੇ ਛਾਂ ਵਿੱਚ ਸੁਕਾ ਲਓ ਅਤੇ ਉਸ ਤੋਂ ਬਾਅਦ ਇਸ ਨੂੰ ਰਗੜ ਕੇ ਇਸ ਦਾ ਪਾਊਡਰ ਬਣਾ ਲਓ ਅਤੇ ਰੋਜ਼ਾਨਾ ਇੱਕ ਚਮਚ ਪਾਊਡਰ ਦਾ ਸੇਵਨ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਸ਼ੂਗਰ ਦਾ ਲੈਵਲ ਕੰਟਰੋਲ ਵਿੱਚ ਰਹੇਗਾ। ਨੰਬਰ ਅਠਾਰਾਂ, ਸਵੇਰੇ ਖਾਲੀ ਪੇਟ ਇੱਕ ਕਟੋਰੀ ਦਹੀਂ ਖਾਣ ਦੇ ਨਾਲ ਪੇਟ ਅਤੇ ਦਿਮਾਗ ਨੂੰ ਠੰਡਕ ਮਿਲਦੀ ਹੈ ਅਤੇ ਹਾਜ਼ਮਾ ਵੀ ਬਿਲਕੁਲ ਠੀਕ ਰਹਿੰਦਾ ਹੈ। ਨੰਬਰ ਉੱਨੀ, ਜੇਕਰ ਤੁਹਾਡੇ ਖੂਨ ਵਿੱਚ ਕੋਈ ਖਰਾਬੀ ਹੈ ਤਾਂ ਕੱਦੂ ਨੂੰ ਉਬਾਲ ਕੇ ਬਿਨਾਂ ਨਮਕ ਤੋਂ ਸਬਜ਼ੀ ਬਣਾ ਕੇ ਖਾਓ, ਖੂਨ ਦੀ ਖਰਾਬੀ ਠੀਕ ਹੋ ਜਾਵੇਗੀ। ਨੰਬਰ ਵੀਹ, ਜਾਇਫਲ ਦੇ ਚੂਰਨ ਨੂੰ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਪਕਾ ਲਓ ਤੇ ਬਾਅਦ ਵਿੱਚ ਇਸ ਤੇਲ ਦੀ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀ ਕਮਰ ਦਾ ਦਰਦ ਦੂਰ ਹੋ ਜਾਵੇਗਾ। ਨੰਬਰ ਇੱਕੀ, ਪੱਕੇ ਹੋਏ ਜਾਮਣ ਦਾ ਸ਼ਰਬਤ ਪੀਣ ਦੇ ਨਾਲ ਪੇਟ ਦਰਦ ਤੋਂ ਬਹੁਤ ਜਲਦੀ ਆਰਾਮ ਮਿਲ ਜਾਂਦਾ ਹੈ। ਨੰਬਰ ਬਾਈ, ਜ਼ਿਆਦਾ ਝੁੱਕ ਕੇ ਪੜ੍ਹਨ ਨਾਲ ਫੇਫੜੇ ਅਤੇ ਨਜ਼ਰ ਅਤੇ ਰੀੜ੍ਹ ਦੀ ਹੱਡੀ ਦੀ ਕਮਜ਼ੋਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਤੇਈ, ਜ਼ਿਆਦਾ ਖਾਣਾ ਖਾਣ ਦੇ ਨਾਲ ਜੇਕਰ ਪੇਟ ਖਰਾਬ ਹੋ ਜਾਵੇ ਤਾਂ ਅਦਰਕ ਨੂੰ ਚਬਾ ਲਓ। ਨੰਬਰ ਚੌਵੀ, ਜੇਕਰ ਤੁਸੀਂ ਆਪਣੇ ਸਰੀਰ ਨੂੰ ਹਮੇਸ਼ਾ ਫਿੱਟ ਰੱਖਣਾ ਚਾਹੁੰਦੇ ਹੋ ਤਾਂ ਸਰਦੀਆਂ ਵਿੱਚ ਗੁੜ ਦਾ ਸੇਵਨ ਜ਼ਰੂਰ ਕਰੋ। ਨੰਬਰ ਪੱਚੀ, ਗੈਸ ਦੀ ਤਕਲੀਫ ਨੂੰ ਤੁਰੰਤ ਦੂਰ ਕਰਨ ਦੇ ਲਈ ਲਸਣ ਦੀਆਂ ਦੋ ਗੰਢੀਆਂ ਨੂੰ ਛਿੱਲ ਕੇ ਦੋ ਚਮਚ ਦੇਸੀ ਘਿਓ ਦੇ ਨਾਲ ਖਾਓ। ਇਸ ਤਰ੍ਹਾਂ ਗੈਸ ਤੁਰੰਤ ਦੂਰ ਹੋ ਜਾਵੇਗੀ। ਨੰਬਰ ਛੱਬੀ, ਨਾਸ਼ਤੇ ਵਿੱਚ ਜ਼ਿਆਦਾ ਮਿੱਠਾ ਖਾਣ ਦੇ ਨਾਲ ਸ਼ੂਗਰ ਦੀ ਬਿਮਾਰੀ ਹੋ ਸਕਦੀ ਆ। ਹੋ ਸਕੇ ਤਾਂ ਮਿੱਠੇ ਦਾ ਇਸਤੇਮਾਲ ਘੱਟ ਤੋਂ ਘੱਟ ਕਰੋ। ਨੰਬਰ ਸਤਾਈ, ਛੁਹਾਰੇ ਖਾਣ ਦੇ ਨਾਲ ਕਮਰ ਦਰਦ ਦੂਰ ਹੋ ਜਾਂਦਾ ਹੈ। ਨੰਬਰ ਅਠਾਈ, ਜੋ ਲੋਕ ਗਰਮੀ ਵਿੱਚ ਕੱਦੂ ਦਾ ਜ਼ਿਆਦਾ ਸੇਵਨ ਕਰਦੇ ਆ, ਉਹਨਾਂ ਨੂੰ ਨੀਂਦ ਬਹੁਤ ਸਕੂਨ ਭਰੀ ਆਉਂਦੀ ਹੈ ਅਤੇ ਖੂਨ ਦੀ ਕਮੀ ਵੀ ਦੂਰ ਹੋ ਜਾਂਦੀ ਹੈ। ਨੰਬਰ ਉਨੱਤੀ, ਮਸਰ ਦੀ ਦਾਲ ਦਾ ਲੇਪ ਬਣਾ ਕੇ ਚਿਹਰੇ 'ਤੇ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਆ ਤੇ ਸਕਿਨ ਟਾਈਟ ਤੇ ਜਵਾਨ ਰਹਿੰਦੀ ਹੈ। ਨੰਬਰ ਤੀਹ, ਜੇਕਰ ਕੱਚਾ ਪਨੀਰ ਬਚ ਜਾਵੇ ਤਾਂ ਉਸ ਨੂੰ ਤਾਜ਼ਾ ਰੱਖਣ ਲਈ ਚੁਟਕੀ ਭਰ ਖੰਡ ਉਸ ਉੱਪਰ ਛਿੜਕ ਦਿਓ ਤੇ ਫਰਿੱਜ ਵਿੱਚ ਰੱਖ ਦਿਓ। ਇਸ ਤਰ੍ਹਾਂ ਤੁਸੀਂ ਪਨੀਰ ਨੂੰ ਲੰਬੇ ਸਮੇਂ ਤੱਕ ਤਾਜ਼ਾ ਰੱਖ ਸਕਦੇ ਹੋ। ਨੰਬਰ ਇਕੱਤੀ, ਜ਼ਮੀਨ 'ਤੇ ਲੇਟਣ ਦੇ ਨਾਲ ਤੁਹਾਨੂੰ ਕਮਰ ਦਰਦ ਤੋਂ ਆਰਾਮ ਮਿਲੇਗਾ। ਨੰਬਰ ਬੱਤੀ, ਤੁਸੀਂ ਚੀਨੀ ਦੀ ਜਗ੍ਹਾ ਗੁੜ ਦਾ ਉਪਯੋਗ ਕਰੋ ਤਾਂ ਤੁਹਾਨੂੰ ਸਾਰੀ ਜ਼ਿੰਦਗੀ ਸ਼ੂਗਰ ਦੀ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ ਤੇਤੀ, ਖੀਰੇ ਨੂੰ ਛਿਲਕੇ ਸਮੇਤ ਖਾਣ ਦੇ ਨਾਲ ਸਕਿਨ ਨਰਮ ਅਤੇ ਮੁਲਾਇਮ ਹੋ ਜਾਂਦੀ ਆ। ਨੰਬਰ ਚੌਂਤੀ, ਲਸਣ ਵਾਲੀ ਚਾਹ ਪੀਣ ਦੇ ਨਾਲ ਤੁਹਾਡੀਆਂ ਝੁਰੜੀਆਂ ਹਮੇਸ਼ਾ ਲਈ ਖਤਮ ਹੋ ਜਾਣਗੀਆਂ। ਨੰਬਰ ਪੈਂਤੀ, ਟਮਾਟਰ ਦਾ ਸੂਪ ਜਦੋਂ ਵੀ ਘਰ ਵਿੱਚ ਬਣਾਓ ਤਾਂ ਥੋੜ੍ਹੇ ਜਿਹੇ ਸਮੇਂ ਬਾਅਦ ਉਸ ਵਿੱਚ ਸੁੱਕਾ ਪੁਦੀਨਾ ਪਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਉਸ ਦਾ ਸਵਾਦ ਹੋਰ ਜ਼ਿਆਦਾ ਵੱਧ ਜਾਵੇਗਾ। ਨੰਬਰ ਛੱਤੀ, ਸੇਬ ਦਾ ਸੇਵਨ ਕਰਨ ਦੇ ਨਾਲ ਤੁਹਾਨੂੰ ਵਾਰ-ਵਾਰ ਪਿਸ਼ਾਬ ਆਉਣਾ ਬੰਦ ਹੋ ਜਾਂਦਾ ਹੈ। ਨੰਬਰ ਸੈਂਤੀ, ਰੋਜ਼ਾਨਾ ਅੰਗੂਰ ਖਾਣ ਦੇ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਂਦੇ ਆ। ਨੰਬਰ ਅਠੱਤੀ, ਖਾਣਾ ਚਬਾ ਚਬਾ ਕੇ ਖਾਣ ਦੇ ਨਾਲ ਕੋਈ ਵੀ ਬਿਮਾਰੀ ਜਲਦੀ ਤੁਹਾਡੇ ਨਜ਼ਦੀਕ ਨਹੀਂ ਆਉਂਦੀ। ਨੰਬਰ ਉਨਤਾਲੀ, ਗੋਡਿਆਂ ਦਾ ਦਰਦ ਹੋਣ 'ਤੇ ਤੁਸੀਂ ਜੈਤੂਨ ਦਾ ਤੇਲ ਲਗਾਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਨੰਬਰ ਚਾਲੀ, ਖੂਨ ਦੀ ਖਰਾਬੀ ਨੂੰ ਦੂਰ ਕਰਨ ਦੇ ਲਈ ਬੱਕਰੀ ਦਾ ਦੁੱਧ ਪੀਣਾ ਬਹੁਤ ਜ਼ਿਆਦਾ ਫਾਇਦੇਮੰਦ ਹੈ। ਨੰਬਰ ਇਕਤਾਲੀ, ਹਰ ਵਕਤ ਖਾਣਾ ਖਾਣ ਦੇ ਨਾਲ ਸਿਹਤ ਬਹੁਤ ਹਾਨੀਕਾਰਕ ਹੁੰਦੀ ਆ, ਇਸ ਲਈ ਕੋਸ਼ਿਸ਼ ਕਰੋ ਕਿ ਖਾਣਾ ਘੱਟ ਤੋਂ ਘੱਟ ਖਾਧਾ ਜਾਵੇ। ਨੰਬਰ ਬਿਆਲੀ, ਖੜ੍ਹੇ ਹੋ ਕੇ ਬਾਥਰੂਮ ਕਰਨ ਦੇ ਨਾਲ ਤੁਹਾਡਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਤਰਤਾਲੀ, ਅੱਧਾ ਚਮਚ ਹਲਦੀ ਅਤੇ ਨਮਕ ਵਾਲੇ ਪਾਣੀ ਵਿੱਚ ਪਾ ਕੇ ਪੀਣ ਦੇ ਨਾਲ ਗੈਸ ਸੰਬੰਧੀ ਬਿਮਾਰੀਆਂ ਠੀਕ ਹੋ ਜਾਂਦੀਆਂ ਨੇ। ਨੰਬਰ ਚੁਤਾਲੀ, ਜੇਕਰ ਤੁਹਾਡੇ ਦਿਲ ਵਿੱਚ ਦਰਦ ਹੁੰਦਾ ਹੈ ਤਾਂ ਦੋ ਤੋਂ ਤਿੰਨ ਇਲਾਇਚੀਆਂ ਦਾ ਸੇਵਨ ਕਰੋ। ਨੰਬਰ ਪੰਤਾਲੀ, ਸਵੇਰੇ ਖਾਲੀ ਪੇਟ ਗੁਨਗੁਨਾ ਪਾਣੀ ਪੀਣ ਦੇ ਨਾਲ ਵਜ਼ਨ ਘੱਟ ਹੋ ਜਾਂਦਾ ਤੇ ਚਿਹਰਾ ਵੀ ਗੋਰਾ ਹੋ ਜਾਂਦਾ ਹੈ। ਨੰਬਰ ਛਿਆਲੀ, ਨਿੰਬੂ ਦਾ ਰਸ ਪਾਣੀ ਵਿੱਚ ਮਿਲਾ ਕੇ ਪੀਣ ਦੇ ਨਾਲ ਮੂੰਹ ਦੀ ਬਦਬੂ ਦੂਰ ਹੋ ਜਾਂਦੀ ਹੈ। ਨੰਬਰ ਸੰਤਾਲੀ, ਜ਼ਿਆਦਾ ਦੇਰ ਤੱਕ ਬੈਠ ਕੇ ਇੱਕੋ ਜਗ੍ਹਾ 'ਤੇ ਪੜ੍ਹਨ ਦੇ ਨਾਲ ਤੁਹਾਡਾ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਅਠਤਾਲੀ, ਖੀਰਾ ਜ਼ਿਆਦਾ ਖਾਣ ਦੇ ਨਾਲ ਸਾਹ ਦੀ ਬਿਮਾਰੀ ਨਹੀਂ ਹੁੰਦੀ। ਨੰਬਰ ਉਣੰਜਾ, ਡੋਸੇ ਨੂੰ ਕੁਰਕੁਰਾ ਬਣਾਉਣ ਦੇ ਲਈ ਇਸ ਵਿੱਚੋਂ ਮੇਥੀ ਦਾਣਾ ਪਾਊਡਰ ਜ਼ਰੂਰ ਮਿਲਾ ਲਓ, ਇਸ ਨਾਲ ਇਹ ਸਵਾਦ ਬਣੇਗਾ। ਨੰਬਰ ਪੰਜਾਹ, ਸੂਪ ਬਣਾਉਂਦੇ ਸਮੇਂ ਸਬਜ਼ੀਆਂ ਦੀ ਵਰਤੋਂ ਜ਼ਿਆਦਾ ਤੋਂ ਜ਼ਿਆਦਾ ਕਰੋ ਅਤੇ ਇਹਨਾਂ ਨੂੰ ਉਬਾਲੋ ਨਾ, ਇਸ ਤਰ੍ਹਾਂ ਕਰਨ ਦੇ ਨਾਲ ਇਹ ਸਵਾਦ ਬਣੇਗਾ। ਨੰਬਰ ਇਕਵੰਜਾ, ਨਿੰਮ ਦੀ ਦਾਤਣ ਕਰਨ ਦੇ ਨਾਲ ਦੰਦਾਂ ਨੂੰ ਕਦੇ ਵੀ ਕੀੜਾ ਨਹੀਂ ਲੱਗਦਾ। ਨੰਬਰ ਬਵੰਜਾ, ਦੁੱਧ ਵਿੱਚ ਖਜੂਰ ਮਿਲਾ ਕੇ ਪੀਣ ਦੇ ਨਾਲ ਕੱਦ ਜਲਦੀ ਲੰਬਾ ਹੋ ਜਾਂਦਾ ਹੈ। ਨੰਬਰ ਤਰਵੰਜਾ, ਕਰੇਲੇ ਦੇ ਰਸ ਵਿੱਚ ਖੰਡ ਮਿਲਾ ਕੇ ਪੀਣ ਦੇ ਨਾਲ ਬਵਾਸੀਰ ਤੋਂ ਰਾਹਤ ਮਿਲਦੀ ਆ। ਨੰਬਰ ਚੁਰੰਜਾ, ਦਵਾਈ ਖਾ ਕੇ ਕਦੇ ਵੀ ਤੁਰੰਤ ਸੌਣਾ ਨਹੀਂ ਚਾਹੀਦਾ, ਇਹ ਤੁਹਾਡੀ ਸਿਹਤ ਲਈ ਹਾਨੀਕਾਰਕ ਹੋ ਸਕਦਾ। ਨੰਬਰ ਪਚਵੰਜਾ, ਹਰ ਰੋਜ਼ ਇੱਕ ਸੇਬ ਖਾਣ ਨਾਲ ਡਾਕਟਰ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ ਛਪੰਜਾ, ਹਰ ਰੋਜ਼ ਸਰ੍ਹੋਂ ਦੇ ਤੇਲ ਵਿੱਚ ਸੁੰਢ ਦਾ ਚੂਰਨ ਮਿਲਾ ਕੇ ਗਰਦਨ ਤੇ ਮਾਲਿਸ਼ ਕਰੋ ਅਤੇ ਰਾਤ ਨੂੰ ਸੁੰਢ ਅਤੇ ਅਸ਼ਵਗੰਧਾ ਮਿਲਾ ਕੇ ਇੱਕ ਚਮਚ ਚੂਰਨ ਗਰਮ ਦੁੱਧ ਨਾਲ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਨੂੰ ਸਰਵਾਈਕਲ ਤੋਂ ਜਲਦੀ ਰਾਹਤ ਮਿਲ ਜਾਵੇਗੀ। ਨੰਬਰ ਸਤਵੰਜਾ, ਹਰ ਰੋਜ਼ ਸਵੇਰੇ ਇੱਕ ਗਲਾਸ ਗਰਮ ਪਾਣੀ ਪੀਣਾ ਚਾਹੀਦਾ ਹੈ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਸਰੀਰ ਵਿਚਲੇ ਜ਼ਹਿਰੀਲੇ ਪਦਾਰਥ ਬਾਹਰ ਨਿਕਲ ਜਾਂਦੇ ਅਤੇ ਪੇਟ ਸਾਫ਼ ਹੋ ਜਾਂਦਾ। ਨੰਬਰ ਅਠਵੰਜਾ, ਮੋਬਾਈਲ ਨੂੰ ਕਦੇ ਵੀ ਆਪਣੀ ਹਿੱਕ ਉੱਤੇ ਰੱਖ ਕੇ ਨਹੀਂ ਸੌਣਾ ਚਾਹੀਦਾ, ਕਿਉਂਕਿ ਇਸ ਵਿੱਚੋਂ ਭਿਆਨਕ ਰੇਡੀਏਸ਼ਨ ਨਿਕਲਦੀਆਂ ਜੋ ਕਿ ਦਿਲ ਦੀਆਂ ਬਿਮਾਰੀਆਂ ਲਈ ਖਤਰਾ ਬਣ ਜਾਂਦੀਆਂ ਨੇ। ਨੰਬਰ ਉਣਾਹਠ, ਰਾਤ ਨੂੰ ਲਾਈਟ ਬੰਦ ਕਰਨ ਤੋਂ ਬਾਅਦ ਕਦੇ ਵੀ ਮੋਬਾਈਲ ਨਾ ਚਲਾਓ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੀਆਂ ਅੱਖਾਂ ਤੇ ਦੁੱਗਣਾ ਅਸਰ ਪੈਂਦਾ ਹੈ ਅਤੇ ਇਸ ਦੇ ਨਾਲ ਅੰਧਰਾਤਾ ਹੋਣ ਦਾ ਖਤਰਾ ਵੀ ਵੱਧ ਜਾਂਦਾ ਹੈ। ਨੰਬਰ ਸੱਠ, ਹਰ ਰੋਜ਼ ਸਵੇਰੇ ਖਾਲੀ ਪੇਟ ਨਿੰਬੂ ਪਾਣੀ ਪੀਣ ਦੇ ਨਾਲ ਗੁਰਦੇ ਦੀ ਪੱਥਰੀ ਕੁਝ ਦਿਨਾਂ ਵਿੱਚ ਹੀ ਟੁੱਟ ਕੇ ਬਾਹਰ ਆ ਜਾਂਦੀ ਆ। ਨੰਬਰ ਇਕਾਹਠ, ਸਵੇਰੇ ਰੋਜ਼ਾਨਾ ਖਾਲੀ ਪੇਟ ਗਰਮ ਪਾਣੀ ਘੁੱਟ-ਘੁੱਟ ਕਰਕੇ ਪੀਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਪੇਟ ਦੀ ਚਰਬੀ ਅਤੇ ਹੋਰ ਫਾਲਤੂ ਚੀਜ਼ਾਂ ਜਿਵੇਂ ਗੈਸ ਅਤੇ ਤੇਜ਼ਾਬ ਬਾਹਰ ਆ ਜਾਂਦੀਆਂ ਨੇ। ਨੰਬਰ ਬਾਹਠ, ਮੋਮ ਨੂੰ ਪਿਘਲਾ ਕੇ ਫਟੀਆਂ ਹੋਈਆਂ ਅੱਡੀਆਂ ਤੇ ਲਗਾਉਣ ਦੇ ਨਾਲ ਫਟੀਆਂ ਹੋਈਆਂ ਅੱਡੀਆਂ ਬਿਲਕੁਲ ਠੀਕ ਹੋ ਜਾਂਦੀਆਂ ਨੇ। ਨੰਬਰ ਤਰੇਹਠ, ਅੱਜ ਕੱਲ੍ਹ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਹਰ ਕੋਈ ਚਿਪਸ ਖਾਣ ਦਾ ਸ਼ੌਕੀਨ ਹੈ। ਇਸ ਲਈ ਅਸੀਂ ਜਾਣਦੇ ਹਾਂ ਕਿ ਆਲੂ ਦੇ ਚਿਪਸ ਵਿੱਚ ਬਹੁਤ ਜ਼ਿਆਦਾ ਫੈਟ ਹੁੰਦੀ ਹੈ ਅਤੇ ਇਸ ਵਿੱਚ ਜ਼ਿਆਦਾ ਕੈਲਰੀਜ਼ ਹੋਣ ਕਰਕੇ ਮੋਟਾਪਾ ਇਸ ਨਾਲ ਬਹੁਤ ਤੇਜ਼ੀ ਨਾਲ ਵੱਧਦਾ ਹੈ। ਇਸ ਨੂੰ ਖਾਣਾ ਖਾਣ ਤੋਂ ਬਾਅਦ ਸਾਡਾ ਪੇਟ ਇੰਨਾ ਵੱਧ ਜਾਂਦਾ ਹੈ ਕਿ ਅਸੀਂ ਭਰਿਆ ਭਰਿਆ ਮਹਿਸੂਸ ਕਰਦੇ ਹਾਂ ਅਤੇ ਕੁਝ ਹੋਰ ਖਾਣ ਨੂੰ ਸਾਡੇ ਪੇਟ ਵਿੱਚ ਜਗ੍ਹਾ ਹੀ ਨਹੀਂ ਬਚਦੀ। ਇਹ ਸਾਡੇ ਲਈ ਕਬਜ਼ ਦਾ ਵੱਡਾ ਕਾਰਨ ਬਣਦਾ ਹੈ, ਤੋਂ ਬੱਚਿਆਂ ਨੂੰ ਇਹ ਜਮਾਂ ਵੀ ਨਾ ਦਿਓ। ਨੰਬਰ ਚੌਂਹਠ, ਹਲਦੀ ਭੁੰਨ ਕੇ ਉਸ ਉੱਤੇ ਸ਼ਹਿਦ ਲਗਾ ਕੇ ਚੱਟਣ ਦੇ ਨਾਲ ਜ਼ੁਕਾਮ ਬਿਲਕੁਲ ਖਤਮ ਹੋ ਜਾਂਦਾ ਹੈ। ਨੰਬਰ ਪੈਂਹਠ, ਦਿਨ ਵਿੱਚ ਸਿਰਫ ਦੋ ਖੀਰੇ ਖਾਣ ਨਾਲ ਮੋਟਾਪਾ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਂਦਾ ਹੈ। ਨੰਬਰ ਛਿਆਹਠ, ਜੇਕਰ ਤੁਹਾਨੂੰ ਮਿਹਦੇ ਦੀ ਕਮਜ਼ੋਰੀ ਹੋਵੇ ਤਾਂ ਤੁਹਾਨੂੰ ਰੋਜ਼ਾਨਾ ਸਾਬੂਦਾਨਾ ਖਾਣਾ ਚਾਹੀਦਾ ਹੈ, ਇਸ ਦੇ ਨਾਲ ਇਹ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਸਤਾਹਠ, ਲਸਣ ਦੇ ਰਸ ਵਿੱਚ ਨਮਕ ਪਾ ਕੇ ਪੀਣ ਦੇ ਨਾਲ ਪੇਟ ਦਰਦ ਦੂਰ ਹੋ ਜਾਂਦਾ ਹੈ। ਨੰਬਰ ਅਠਾਹਠ, ਗੁਨਗੁਨਾ ਪਾਣੀ ਪੀਣ ਦੇ ਨਾਲ ਲੋਕ ਹਮੇਸ਼ਾ ਜਵਾਨ ਰਹਿੰਦੇ ਆ। ਨੰਬਰ ਉਣਹੱਤਰ, ਕੱਚਾ ਦੁੱਧ ਪੀਣ ਵਾਲੇ ਲੋਕਾਂ ਦਾ ਚਿਹਰਾ ਕਦੇ ਵੀ ਕਾਲਾ ਨਹੀਂ ਹੁੰਦਾ। ਨੰਬਰ ਸੱਤਰ, ਦਹੀਂ ਜ਼ਿਆਦਾ ਖਾਣ ਦੇ ਨਾਲ ਚਿਹਰੇ 'ਤੇ ਕਦੇ ਵੀ ਝੁਰੜੀਆਂ ਨਹੀਂ ਪੈਂਦੀਆਂ। ਨੰਬਰ ਇਕਹੱਤਰ, ਜੈਤੂਨ ਦੇ ਤੇਲ ਦੀ ਉਂਗਲੀ ਲਗਾ ਕੇ ਕੰਨ ਵਿੱਚ ਫੇਰਨ ਦੇ ਨਾਲ ਸੁਣਨ ਸ਼ਕਤੀ ਵੱਧ ਜਾਂਦੀ ਹੈ। ਨੰਬਰ ਬਹੱਤਰ, ਬਿਨਾਂ ਦੁੱਧ ਵਾਲੀ ਚਾਹ ਪੀਣ ਦੇ ਨਾਲ ਮੋਟਾਪਾ ਛੇਤੀ ਘੱਟ ਜਾਂਦਾ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਆ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ sanjhe aagaaz ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਵਿੱਚ ਜਰੂਰ ਦੱਸਿਓ। ਧੰਨਵਾਦ।